ਹਾਂਜੀ, ਅੱਜ ਜਿਹੜੀ ਅ, ਜਗਰਾਉਂ ਮਹਾਂਪੰਚਾਇਤ ਹੋ ਰਹੀ ਹੈ, ਇੱਥੋਂ ਸਾਡੇ ਅ, ਪਿੰਡ ਡੂੜ ਤੋਂ, ਚੰਨੀਆਂ ਤੋਂ ਔਰ ਸੰਗਰਾਉਰ ਤੋਂ ਜਾ ਰਹੇ ਨੇ ਉੱਥੇ ਕਿਸਾਨ ਜਥੇਬੰਦੀਆਂ। ਸੁਣਦੇ ਹਾਂ ਜੀ ਉਹਨਾਂ ਤੋਂ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਪ੍ਰਧਾਨ ਜੀ, ਕਿੱਥੇ ਚੱਲੇ ਤੁਸੀਂ ਅੱਜ ਜੀ?
ਅੱਜ ਇਹ ਸੰਯੁਕਤ ਮੋਰਚੇ ਦੀ ਮਹਾ ਪੰਚਾਇਤ ਹੋ ਰਹੀ ਹੈ ਜਗਰਾਉਂ।
ਹਾਂਜੀ।
ਉੱਥੇ ਚੱਲੇ ਹਾਂ ਅਸੀਂ ਸਾਦਿਕ ਬਲਾਕ ਚੋਂ ਵੱਡੀ ਗਿਣਤੀ 'ਚ ਚੱਲੇ ਹਾਂ।
ਹਾਂਜੀ।
ਉਹਦੇ ਤੇ ਜਿਹੜਾ ਬੀਲੇ ਵਾਲੇ ਪਿੰਡ 'ਚ ਹੰਸਰਾਜ ਹੰਸ ਬੋਲਿਆ, ਕਿਸਾਨਾਂ ਪ੍ਰਤੀ ਮਾੜੇ ਸ਼ਬਦ ਵਰਤੇ ਉਹਨੇ।
ਹਾਂਜੀ।
ਅੱਜ ਉੱਥੇ ਉਹਦਾ ਵੀ ਹੋਣਾ ਵੀ ਅਗਲਾ ਸਟੈਂਡ ਕੀ ਆ ਸੰਯੁਕਤ ਮੋਰਚੇ ਦਾ, ਤੇ ਅਗਲਾ ਐਕਸ਼ਨ ਅਸੀਂ ਸੰਯੁਕਤ ਮੋਰਚੇ ਦੀ ਜਿਹੜੀ ਅੱਜ ਦੀ ਕਾਨਫਰੰਸ ਆ ਉਹਦੇ ਤੋਂ ਬਾਅਦ ਉਲੀਕਾਂਗੇ।
ਹਾਂਜੀ। ਹਾਂਜੀ।
ਤੇ ਅੱਜ ਅਸੀਂ ਵੱਡੀ ਗਿਣਤੀ 'ਚ ਜਗਰਾਵੀਂ ਚੱਲੇ ਹਾਂ, ਸੰਯੁਕਤ ਮੋਰਚੇ ਦੀ ਜਿਹੜੀ ਮਹਾ ਪੰਚਾਇਤ ਉਹਦੇ 'ਚ ਸ਼ਾਮਲ ਹੋਣ ਲਈ ਚੱਲੇ ਹਾਂ।
ਠੀਕ ਹੈ, ਧੰਨਵਾਦ ਜੀ। ਹਾਂਜੀ ਭਾਈ, ਤੁਸੀਂ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਮਹਾਂਪੰਚਾਇਤ ਹੋ ਰਹੀ ਹੈ ਇਹ ਕਿਸ ਕਰਕੇ ਹੋ ਰਹੀ ਹੈ ਅੱਜ?
ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਗਰਾਉਂ ਵਿਖੇ ਅੱਜ ਕਿਸਾਨ ਮਹਾਪੰਚਾਇਤ ਹੋ ਰਹੀ ਆ, ਉਹ ਪਿਛਲੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਜੋ ਦਿੱਲੀ ਕਿਸਾਨ ਮੋਰਚਾ ਲੱਗਿਆ ਸੀ, ਮੰਗੀਆਂ ਹੋਈਆਂ ਮੰਨਾਂ ਮੰਗਾਂ ਜੋ ਸਾਡੀਆਂ ਕੇਂਦਰ ਸਰਕਾਰ ਤੋਂ, ਉਹਦੇ ਸਬੰਧ ਦੇ ਵਿੱਚ ਜੋ ਐਮਐਸਪੀ ਆ ਜਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਪਰ ਪਰਚੇ ਆ ਉਹਦੇ ਸਬੰਧ ਦੇ ਵਿੱਚ, ਜਾਂ ਜਿਹੜੇ ਬੀਜੇਪੀ ਦੇ ਵੱਲੋਂ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਘਟੀਆ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਵੱਖ-ਵੱਖ ਜਾਤੀਆਂ ਜਿਹੜੀਆਂ ਮੰਗਾਂ ਏ ਉਹ ਕਿਸਾਨ ਮਹਾਪੰਚਾਇਤ ਹੋ ਰਹੀ ਆ। ਸਾਦਿਕ ਬਲਾਕ ਦੇ ਵਿੱਚੋਂ ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਸਾਥੀ ਜਿਹੜੇ ਆ ਉੱਥੇ ਪਹੁੰਚ ਰਹੇ ਆ।
ਧੰਨਵਾਦ।